ਖਾਲਸਾ ਜੀ, ਉਦੋਂ 5 ਜੇਠ ਸੀ, ਜਦੋਂ ਗੱਲ ਜਿਹੜੇ ਟਾਈਮ ਤੇ ਹੋਈ ਮਹਾਰਾਜ ਨੇ ਕੀਤੀ, 5 ਜੇਠ ਸੀ, ਮਹਾਰਾਜ ਸ਼ਹੀਦੀ ਦਿਨ ਦਾ, ਪੰਜੇ ਪਾਤਸ਼ਾਹੀ ਦਾ ਛਬੀਲਾਂ ਲੱਗਦੀਆਂ ਹੋਰ ਟਾਈਮ ਤੇ। ਤੇ ਮਹਾਰਾਜ ਨੇ ਵੱਡੀ ਕਾਰ ਕੱਢੀ ਕੇ ਰੋਣੇ। ਤੇ ਮੈਂ ਅੰਬ ਥੱਲੇ ਖਲੋਤਾ ਤੇ ਆਂਹਦਾ, ਪ੍ਰੀਤਮ, ਮਹਾਰਾਜ ਆਂਹਦੇ ਆ, ਤੂੰ ਜੇ ਤਾਰਾਂ ਕੱਢਦਾ, ਚੱਲ ਉੱਥੋਂ ਲੈ ਆ ਤਾਰਾਂ, ਸਾਡੇ ਨਾਲ ਚੱਲ। ਮੈਂ ਨਾਲ ਚੱਲਿਆ, ਨਾਲ ਭਾਜੀ। ਅਸੀਂ ਤਿੰਨੇ ਜਣੇ ਮਹਾਰਾਜ ਪੈ ਗਏ ਤੇ ਅਜੇ ਮੋਹਤਰਾ ਚੌਂਕ 'ਚ ਗਏ, ਜਿਹੜੇ ਦੁਕਾਨਾਂ ਨਹੀਂ ਆ, ਉੱਥੋਂ ਉਹਨਾਂ ਹੱਥ ਦਿੱਤਾ ਤੇ ਪਾਣੀ ਪੀਤਾ। ਇੱਕ ਮੈਂ ਕਿੱਲੇ ਗਾਂਹ ਲੰਘੇ ਤੇ ਭਾਜੀ ਨੇ ਸਵਾਲ ਕਰਤਾ। ਮਹਾਰਾਜ ਬੜੀ ਕਾਹਲੀ ਬੋਲੇ, ਮੇਰਾ ਜੀ ਨਹੀਂ ਕਰਦਾ ਕਰਨ ਨੂੰ, ਔਰ ਦੱਸ ਕੀਤਾ। ਇਹ ਟੁੱਟੜੀਆਂ ਥਾਂ ਹੁੰਦੀ ਹੈ, 3-3 ਲੱਖ ਦੀ ਗੱਡੀ ਲਈ ਗਏ, ਅਸੀਂ ਵੀ ਲਈਏ। ਮਹਾਰਾਜ ਆਂਹਦੇ ਆ।
ਇੱਕ ਮਿੰਟ।
ਭਗਵਾਨ ਨਹੀਂ ਰਜਿਸਟਰ ਹੁੰਦਾ।
ਫੇਰ ਬੋਲੋ।
ਉਹਨਾਂ ਸੇਵਾਵਾਂ ਕੀਤੀਆਂ।
ਫੇਰ ਬੋਲੋ।
ਇੰਨੀ ਗੱਲ ਮਹਾਰਾਜ। ਹੈ ਮੁੰਡੋ ਜੀ।
ਕਾਰ 'ਚ ਕੀ ਗੱਲ ਹੋਈ? ਜਿਹੜੀ ਕਾਰ 'ਚ ਗੱਲ ਹੋਈ, ਉਹ ਦੱਸ।
ਹਾਂ, ਤੇ ਬਾਅਦ 'ਚ ਉਹ ਗੱਲ ਹੋਈ ਤਾਂ ਹੁਣ ਮੇਰਾ ਕਹਿਣ ਤੋਂ ਜੀ ਨਹੀਂ ਕਰਦਾ, ਭਗਵਾਨ ਹੈ ਕੀ, ਉਹ ਵੇਖ ਲਿਆ ਬਾਅਦ 'ਚ। ਆਂਹਦੇ ਜੇ ਤੁਹਾਨੂੰ ਅੱਜ ਕਰਦੀ ਆਪਣੇ ਰਜਿਸਟਰ ਤੇ ਤੁਹਾਨੂੰ ਇੱਥੇ ਨਹੀਂ ਰਹਿਣ ਦੇਣਾ।
ਆਂਹਦੇ ਸਿੱਖ ਤੁਹਾਨੂੰ ਧੱਕੇ
ਉਹ ਸਾਰੇ
ਹਾਂ, ਬੋਲ ਸਾਰਾ ਹੀ ਜਿਹੜਾ ਬੋਲਿਆ ਸੀ ਕਿ ਧੱਕੇ ਮਾਰ
ਹਾਂ, ਧੱਕੇ ਮਾਰ ਕੇ ਬਾਹਰ ਕੱਢਣਾ ਤੁਹਾਨੂੰ। ਬਸ ਕਹਿਣ ਨੂੰ ਜੀ ਨਹੀਂ ਕਰਦਾ।
ਕਹੋ, ਕਹੋ।
ਉਹ ਸੁਣ ਲਈ ਫਿਰ ਮੁੜ ਕੇ। ਉਸ ਤਰ੍ਹਾਂ ਹੋਈ। ਬਾਅਦ ਚ ਸਾਨੂੰ ਆਖਣ ਚਾਬੀਆਂ ਦਿਓ, ਫਲਾਣਾ ਕਰੋ, ਢੀਂਗੜਾ ਦਿਓ, ਸਾਡਾ ਅਖਤਿਆਰ ਹੈ, ਫਲਾਣਾ ਜੀ। ਸਾਰੀ ਰਾਤ ਦਿਨ ਹੀ ਸਾਰਾ ਲੰਘ ਗਿਆ ਮਹਾਰਾਜ, ਇੰਨੀ ਸੰਗਤੀ ਕਹਿਣ ਦੀ ਗੱਲ ਨਹੀਂ। ਸਾਰਾ ਦਿਨ ਹੀ ਲੰਘ ਗਿਆ। 4 ਕੁ ਵਜੇ ਤੇ ਭਾਊ ਅਮਰਜੀਤ ਕਹਿੰਦਾ, ਆ ਦਰਸ਼ਨ ਚਾਬੀ ਫੜ। ਸਾਨੂੰ ਖਾਂਦੇ ਨੂੰ ਭਾਰ ਆਉਂਦਾ। ਇੱਥੋਂ ਤੱਕ ਮਹਾਰਾਜ ਨੇ ਕਿਰਪਾ ਕੀਤੀ। ਮਹਾਰਾਜ ਕਹਿਣ ਦੀ ਗੱਲ ਥੋੜ੍ਹੀ, ਕੋ ਕਹਿ ਦਈਏ ਉਹ ਹੱਦ। ਉਹ ਮਿਹਰਬਾਨ ਸਾਡਾ ਇੰਨਾ ਮਿਹਰਬਾਨ ਹੋਇਆ, ਤੇ ਸਾਡੀ ਕੀ ਕਰਤੂਤ ਹੈ, ਅਸੀਂ ਕੀ ਕਰਦੇ ਪਏ ਹਾਂ।
ਰਜਿਸਟਰਡ ਕਰਾਈ ਹੈ ਨਾ, ਤੇ ਸਿੱਖ ਤੁਹਾਨੂੰ ਇੱਥੋਂ ਧੱਕੇ ਮਾਰ ਮਾਰ ਕੇ ਬਾਹਰ ਕੱਢ ਦੇਣਗੇ।
ਹਾਏ, ਹਾਏ, ਹਾਏ।
ਉਹੀ ਗੱਲ ਇਹਨੇ ਸੁਣਾਈ ਸੀ 17 ਹਾੜ ਦੀ। ਪਹਿਲੇ 17 ਹਾੜ ਤੇ ਹੀ ਦਰਸ਼ਨ ਸੋ ਚਾਬੀਆਂ ਮੰਗਦਾ, ਸਾਰਾ ਚਾਰਜ ਮੰਗਦਾ ਸੀ, ਹੈਨਾ? ਤੇ ਉਦੋਂ ਬਾਬੇ ਸੂਰਤਾ ਸੋਹਣੀ ਹੈਗੇ ਸੀ, ਮਹਾਰਾਜ ਸ਼ੇਰ ਸਿੰਘ ਦੇ ਲੜਕੇ ਸੀ।
ਉਹਨਾਂ ਨੇ ਕਿਹਾ, "ਓਏ ਦਰਸ਼ਨਾ, ਇਹੋ ਜਿਹੀ ਕਰਤੂਤ ਨਾ ਕਰੋ ਵੀ ਜੇ ਆ ਕੇ ਇੱਥੇ ਰਹੋ ਤੇ ਰਹਿ ਕੇ ਤੇ ਫਿਰ ਕੰਮ ਚਲਾਓ, ਜਦੋਂ ਤੁਸੀਂ ਚਲਾ ਲਓਗੇ ਉਦੋਂ ਲੈ ਲਿਓ, ਉਦੋਂ ਦੇ ਦਿਆਂਗੇ ਚਾਬੀਆਂ, ਓਨਾ ਚਿਰ ਇੱਥੇ ਇਹਨਾਂ ਕੋਲ ਰਹਿਣ ਦਿਓ।" ਫਿਰ ਇਹ ਠੰਡੇ ਹੋਏ ਨਾ, ਪੰਜ ਪਿਆਰੇ ਨੰਬਰਦਾਰ ਹੋਣੀਂ ਤੇ ਬਾਕੀ ਦੂਜੇ ਤੀਜੇ ਜਿੰਨੇ ਪਿਆਰੇ ਤੇ ਬਾਕੀ ਜਿਹੜੇ ਇਕੱਠਾ ਸੀਗੀ ਜੁੰਡਲੀ ਉਹ ਸਾਰੇ। ਦੇਖੋ, ਮਹਾਰਾਜ ਨੇ ਉਦੋਂ ਕਿਹਾ ਸੀ ਕਿ ਭਗਤ ਭਗਵਾਨ ਦੀ, ਭਗਵਾਨ ਕਦੀ ਰਜਿਸਟਰ ਨਹੀਂ ਹੁੰਦਾ।
ਵਾਹ ਜੀ ਵਾਹ।
ਇੱਕ ਗੱਲ ਹੁਣ ਸਮਝ ਲਓ। ਸਾਰੀ ਸ੍ਰਿਸ਼ਟੀ ਪਰਮਾਤਮਾ ਦੀ ਹੈ ਤੇ ਕਿਹੜੀ ਅਦਾਲਤ ਹੈ ਜਿਹੜੀ ਸਾਰੀ ਜ਼ਮੀਨ ਦੀ, ਪਹਾੜੀਆਂ ਦੀ, ਸਮੁੰਦਰਾਂ ਦੀ, ਸਾਰਿਆਂ ਦੀ ਰਜਿਸਟਰੀ ਕਰਕੇ ਕਿਸੇ ਵਿਅਕਤੀ ਦੇ ਨਾਂ ਤੇ ਲਾਊਗੀ?
ਨਹੀਂ ਲਾ ਸਕਦੀ।
ਲਾ ਸਕਦੀ ਹੈ? ਨਹੀਂ ਲੱਗ ਸਕਦੀ। ਦੂਸਰਾ, ਜਦੋਂ ਦਿੱਲੀ ਇਹਨਾਂ ਨੇ ਦਰਬਾਰ ਬਾਹਰ ਜਦੋਂ ਉਹ ਸ਼ੁਰੂ ਕਰਨਾ ਸੀ ਤੇ ਦਰਸ਼ਨ ਸੋਹਣਾ ਨੇ, ਮੱਸਾ ਸੋਹਣਾ ਨੇ, ਸਾਰਿਆਂ ਨੇ, ਇਹਨਾਂ ਨੇ ਉਦੋਂ ਵੀ ਮਸ਼ਵਰਾ ਬਣਾਇਆ ਡਾਕਟਰ ਰੂਪ ਲਾਲ ਬੱਤਰੇ ਨਾਲ ਮਿਲ ਕੇ ਸਲਾਹ ਕਰਕੇ ਕਿ ਸੰਸਥਾ ਰਜਿਸਟਰਡ ਕਰਾ ਦਈਏ ਤੇ ਸਹੂਲਤਾਂ ਬੜੀਆਂ ਮਿਲਣਗੀਆਂ। ਜਦੋਂ ਮਹਾਰਾਜ ਕੋਲ ਸਾਈਨ ਕਰਵਾਉਣ ਲੱਗੇ ਅੰਦਰ, ਤੇ ਮਹਾਰਾਜ ਨੇ ਨਾਂਹ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਭਗਤ ਤੇ ਭਗਵਾਨ ਕਦੀ ਕਿਸੇ ਸਰਕਾਰ ਦੀ ਵਿਵਸਥਾ ਦੇ ਵਿੱਚ ਰਜਿਸਟਰ ਨਹੀਂ ਹੁੰਦੇ।
ਵਾਹ ਜੀ ਵਾਹ।
ਫਿਰ ਇੱਕ ਹੋਰ ਆਪਣੀ ਹਿਸਟਰੀ ਲੈ ਲਓ। ਜਿਹੜੇ ਅਵਤਾਰਾਂ, ਪੈਗੰਬਰਾਂ, ਗੁਰੂਆਂ ਦੇ ਨਾਂ ਦੇ ਉੱਤੇ ਜਿੰਨੇ ਧਰਮ ਸਥਾਨ ਬਣੇ ਨੇ, ਅੱਜ ਤੋਂ 100-200 ਸਾਲ ਪਹਿਲੋਂ, ਜਦ ਤੋਂ ਇਹ ਗੋਰੇ ਨਹੀਂ ਸੀ ਆਏ, ਉਹ ਉਦੋਂ ਕਿਹਦੇ ਨਾਂ ਦੇ ਉੱਤੇ ਰਜਿਸਟਰਡ ਸੀ?
ਕਿਸੇ ਦੇ ਨਾਂ ਤੇ ਨਹੀਂ।
ਰਜਿਸਟਰ ਹੋਣ ਦੀ ਪ੍ਰਥਾ ਹੁਣ ਚੱਲੀ ਆ। ਅੱਜ ਵੀ ਰਜਿਸਟਰਡ ਕਰਾ ਲਓ ਤੇ ਝਗੜਾ ਕੋਈ ਜਗ੍ਹਾ ਤੁਹਾਨੂੰ ਬਣਾ ਦਿੰਦੇ ਆ, ਹਨਾ। ਜਿਸ ਤਰ੍ਹਾਂ ਤੁਹਾਡੇ ਪੰਡਾਲ ਹੀ ਇੱਕ ਜਗ੍ਹਾ ਹੈਗੀਆਂ ਦੋ, ਉੱਥੇ ਉਹ ਰਜਿਸਟਰਡ ਨੇ, ਚਲੋ ਪੈਸਾ ਧੇਲਾ ਘੱਲਦੇ ਨੇ ਸਾਰੇ ਉਹਨਾਂ ਨੂੰ। ਇਲੈਕਟਡ ਤੇ ਸਿਲੈਕਟਡ ਦੀ ਗੱਲ ਆ ਗਈ। ਇਲੈਕਟਡ ਸਿਲੈਕਟਡ ਤੁਸੀਂ ਸਾਰਾ ਕੁਝ ਹੀ ਕਰਦੇ ਆ, ਉਹ ਸਮਾਜ 'ਚ ਵੇਖਦੇ ਆ ਵੀ ਕਿੰਨੇ ਕੁ ਜ਼ਿੰਮੇਵਾਰ ਬਣਦੇ ਆ।
ਜਿਹਦੇ ਕਿਸੇ ਦੀ ਵਿਵਸਥਾ ਆਪਣੀ ਹੁੰਦੀ ਹੈ, ਉਹਦੇ ਵਾਸਤੇ ਉਹ ਜ਼ੋਰ ਲਾਉਂਦਾ। ਸੋ ਹਰ ਸੰਗਤ ਜੀ, ਉਹ ਨਾ ਆਤਮਾ ਹੀ ਰਜਿਸਟਰਡ ਹੁੰਦੀ ਆ ਤੇ ਨਾ ਪਰਮਾਤਮਾ ਹੀ ਹੋਣਾ, ਨਾ ਭਗਤ ਹੀ ਹੁੰਦਾ ਤੇ ਨਾ ਜਿੱਦਣ ਇਹ ਵਰਲਡ ਵਾਰ ਦਾ ਖਿਲਾਰਾ ਪੈ ਗਿਆ ਤੇ ਨਾ ਕੋਈ ਅਦਾਲਤ ਰਹਿਣੀ ਆ ਤੇ ਨਾ ਕਿਤੇ ਕੋਈ ਰਜਿਸਟਰਡ ਹੋਣੇ ਆ। ਨਾ ਕਿਸੇ ਹੱਦ ਬੰਨੇ ਦੀ ਕਿਸੇ ਨੇ ਰਾਖੀ ਕਰਨੀ ਆ ਤੇ ਨਾ ਬਾਰਡਰਾਂ ਤੇ ਫੌਜਾਂ ਰਹਿਣੀਆਂ, ਨਾ ਬਾਰਡਰ ਰਹਿ ਜਾਣੇ। ਸਾਰੇ ਹਾਲਾਤ ਸੰਸਾਰ ਦੇ ਜਿਹੜੇ ਆ ਉਹ ਤਬਦੀਲ ਹੋ ਜਾਣੇ। ਇਸ ਕਰਕੇ
ਇੱਕ ਦੋ
ਪਰਮੇਸ਼ਰ, ਹਾਂ।
2 ਕੁ ਮਿੰਟ ਜੋ ਤਰੀਕ ਹੈ ਨਾ, ਪਿਛਲੀ ਤਰੀਕ ਜਿਹੜਾ ਰਲ ਮਿਲ ਕੇ ਕੇਸ ਕਰਤਾ ਇਹ, ਉਹ ਮਜਿਸਟਰੇਟ ਲੜਕੀ ਸੀ ਉਹ।
ਆਹੋ।
ਹਾਂਜੀ।
ਮੋਦੀ।
ਇਹ ਰਲ ਮਿਲ ਕੇ ਕੇਸ ਕਰਤਾ ਸਾਰਿਆਂ ਨੂੰ। ਉਹ ਤਰੀਕ ਤੇ ਅਸੀਂ ਵੀ ਗਏ ਹਾਂ, ਮੈਂ ਤੇ ਮੈਥੋਂ ਵੱਡਾ। ਤੇ ਲੜਕੀ ਹੈਗੀ ਮਜਿਸਟਰੇਟ। ਸਾਰੇ ਸਬੂਤ ਹੈਗੇ ਸੀ ਉਹਦੇ ਕੋਲ। ਆਂਹਦੇ, "ਆਹ ਕੌਣ ਹੈ?" "ਇਹ ਸਤਿਗੁਰੂ।" "ਆਹ ਕੌਣ ਹੈ?" "ਸਤਿਗੁਰੂ।" ਹਾਂ। ਤੇ ਮਹਾਰਾਜ ਆਪਣੇ ਉਹ ਲੜਕੀ ਆਂਹਦੀ ਆ, "ਸਤਿਗੁਰੂ ਐਸਾ ਪੋਤੜੇ ਫੋਲੀ ਦੇ ਆ।" ਹਾਂ। ਉਹਨੇ ਲੱਖ ਲਾਹਨਤ ਪਾਈ, ਲੱਖ ਲਾਹਨਤ ਤੁਹਾਡੇ।
ਮਸਾਂ ਸੋਹੀ ਲੰਘ ਰਹੀ।
ਤੁਹਾਡੇ, ਇੱਕ ਬੰਨੇ ਸਤਿਗੁਰੂ ਆਉਂਦੇ, ਇੱਕ ਬੰਨੇ ਪੋਤੜੇ ਫੋਲਦੇ ਹੋ। ਹਾਂ। ਆ ਬਾਹਰ ਚਲੇ ਜਾਓ, ਇਹਨਾਂ 16 ਕਲਾਂ ਤੁਹਾਨੂੰ ਅੰਦਰ ਕਰ ਦੇਣਾ ਹੁਣ ਮੈਂ। ਇਹ ਉਹ ਲੜਕੀ ਦਾ, ਉਹਨੇ ਲੱਖ ਲਾਹਨਤ ਤੁਹਾਡੇ।
ਹਾਂ, ਉਹਨੇ ਲਾਹਨਤਾਂ ਪਾਈਆਂ ਸੀਗੀਆਂ।
ਲਾਹਨਤਾਂ ਪਾਈਆਂ ਨੇ।
ਉਹ ਕਹਿੰਦਾ ਸੀਗਾ, ਹਾਂ, ਮੈਂ ਮਹਾਰਾਜ ਦੀ ਮਾਸੀ ਦਾ ਮੁੰਡਾ ਜੀ। ਹਾਂ। ਮਸਾਂ ਹੋਰ ਨਰੰਗਾਬਾਦ ਦੇ।
ਹਾਂ, ਇਹੋ
ਜਿਹੜੇ ਲਾਗੇ ਦੇ ਸੀ, ਉਹ ਸਾਰੇ ਇਹੋ ਹੀ ਕੁਛ ਸੀ।
ਸਾਰੇ।
ਸ਼ਰੀਕਾ ਭਾਈਚਾਰਾ ਹੀ ਜ਼ਿਆਦਾ ਤੰਗ ਕਰਦਾ ਹੁੰਦਾ। ਤੇ ਉਹ ਕਹੇ ਜੀ, ਬੜੀ ਗਰੀਬੀ ਸੀ ਜੀ, ਬੜਾ ਬੁਰਾ ਹਾਲ ਸੀ, ਇਸ ਕਰਕੇ ਉਹ ਭਰਤੀ ਹੋਣਾ ਪਿਆ, ਘਰ ਖਰਚ ਪਾਣੀ ਨਹੀਂ ਸੀ ਚੱਲਦੇ, ਹੈਨਾ। ਤੇ ਉਹਨੇ ਪੁੱਛਿਆ ਵੀ ਇਹ ਕੀ, ਤੂੰ ਕੀ ਮੰਨਦਾ? ਉਹਨੇ ਕਿਹਾ, ਇਹ ਮੇਰੇ ਸਤਿਗੁਰੂ ਹੈ। ਆਂਹਦੀ, ਬਾਬਾ, ਸਤਿਗੁਰੂ ਵਾਲੀ ਤੇ ਕੋਈ ਗੱਲ ਨਹੀਂ, ਤੂੰ ਤਾਂ ਪੋਤੜੇ ਫੋਲ ਕੇ ਰੱਖ ਤੇ ਗੁਰੂ ਦੇ। ਤੇ ਗੁਰੂ ਦਾ ਵੀ ਕੋਈ ਪਰਦਾ ਫੋਲਦਾ? ਸੋ ਸਿੱਖੀ ਜਿਹੜੀ ਸੀਗੀ, ਜਿਹੜੇ ਮਹਾਰਾਜ ਨੇ ਬਚਨ ਕਹੇ ਸੀਗੇ, ਉਹ ਸਹੀ ਸੀਗੇ। ਜਿਹੜੇ ਨਾਲ ਸੀਗੇ, ਉਹ ਸਾਰੇ ਛੱਡ ਕੇ ਆ ਗਏ, ਉੱਥੇ ਰਹਿ ਗਏ ਇੱਕ ਪ੍ਰੀਤੂ ਤੇ ਇੱਕ ਡਾਕਟਰ ਅਰਜਨ, ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਲਿਖਾਰੀ ਦੱਸਦੇ ਆ, ਹਨਾ, ਪਿਆਰੇ ਦੱਸਦੇ ਸੀ ਜਿਹੜੇ ਨਾਲ ਸੀ। ਉਹਨਾਂ ਉੱਥੇ 20 ਮਿੰਟ, ਅੱਧਾ ਘੰਟਾ ਨਹੀਂ ਰੁਕੇ ਤੇ ਟੈਕਸੀ ਕਰਕੇ ਵਾਪਸੀ ਆ ਗਏ। ਸੱਜਣਤਾਈਆਂ ਜਿਉਂਦਿਆਂ ਦੀਆਂ ਸੀ। ਬਾਣੀ ਚ ਲਿਖਾਇਆ ਨਾ, ਜਿਉਂਦਿਆਂ ਦਰਸ਼ਨ ਦਾ ਪਾਕ।
ਜਿਹੜੀ ਨਹੀਂ ਗੱਲ ਵੇਖੀ, ਉਹ ਵੀ ਵੇਖ ਲਈ ਉਸ ਟਾਈਮ ਤੇ।
ਇਸ ਕਰਕੇ ਹੁਣ ਜੈਕਾਰੇ ਲਾਓ, ਲਿਖਤ ਪੜ੍ਹੀ।
ਸੋ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ।